ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 1158 ਫਰੰਟ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 1158 ਫਰੰਟ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਰਿਵਿਊ ਪਟੀਸ਼ਨ ਦਾਇਰ ਕਰੋ!
ਦਾਇਰ ਕਰੋ, ਦਾਇਰ ਕਰੋ!
ਰਿਵਿਊ ਪਟੀਸ਼ਨ ਦਾਇਰ ਕਰੋ!
ਦਾਇਰ ਕਰੋ, ਦਾਇਰ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਡਮ, ਕੀ ਨਾਂ ਆਪਣਾ ਜੀ? ਜਿਹੜਾ ਉੱਤੇ ਪ੍ਰੋਟੈਸਟ ਵਾਸਤੇ ਤੁਸੀਂ ਆਏ ਆ, ਕੀ ਕਹਿਣਾ ਤੁਹਾਡਾ ਸਰਕਾਰ ਨੂੰ?
ਸਰ, 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਦੇ ਵੱਲੋਂ, ਮੇਰਾ ਨਾਮ ਸਹਾਇਕ ਪ੍ਰੋਫੈਸਰ ਕਿਰਨਜੀਤ ਕੌਰ ਹੈ।
ਜੀ।
ਅਸੀਂ ਇਸ ਅਰਥੀ ਫੂਕ ਮੁਜ਼ਾਹਰੇ ਨੂੰ ਰੱਖਣ ਦਾ ਸਾਡਾ ਜਿਹੜਾ ਕਾਰਨ ਹੈ, ਉਹ ਇਹ ਕਾਰਨ ਹੈ ਕਿ ਸਾਡੀ ਰਿਵਿਊ ਪਟੀਸ਼ਨ ਸਰਕਾਰ ਦਾਇਰ ਨਹੀਂ ਕਰ ਰਹੀ। ਬੀਤੀ ਅੱਜ 19 ਤਰੀਕ ਹੈ, ਪਿਛਲੇ ਸਾਲ ਇਸੇ 19 ਤਰੀਕ ਨੂੰ ਸੰਗਰੂਰ ਦੇ ਵਿੱਚ ਹੀ ਸਾਡੇ ਸਾਥੀਆਂ ਤੇ ਲਾਠੀਚਾਰਜ ਹੁੰਦਾ ਹੈ। ਅੱਜ ਫਿਰ ਉਹ ਦਿਨ ਹੈ, ਪਰ ਬੀਤੀ 15 ਤਰੀਕ ਨੂੰ ਸੰਗਰੂਰ ਦੇ ਵਿੱਚ ਹੀ ਪੰਜਾਬ ਸਰਕਾਰ ਦੁਆਰਾ ਲਾਠੀਚਾਰਜ ਕੀਤਾ ਜਾਂਦਾ ਇਹਨਾਂ ਏ ਗ੍ਰੇਡ ਦੀਆਂ ਪੋਸਟਾਂ ਵਾਲੇ ਸਹਾਇਕ ਪ੍ਰੋਫੈਸਰਾਂ ਦੇ ਉੱਤੇ। ਔਰ ਉਸ ਸਰਕਾਰ ਨੇ 15 ਤਰੀਕ ਨੂੰ ਜਿੱਥੇ ਇਹ ਕਿਹਾ ਜਾ ਰਿਹਾ ਸੀਗਾ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ, ਤੁਸੀਂ ਲਿਹਾਜ਼ ਕਰ ਲਓ ਤੇ ਮੀਟਿੰਗ ਕਿਸੇ ਹੋਰ ਮੰਤਰੀਆਂ ਨਾਲ ਰੱਖ ਲਓ, ਅਸੀਂ ਉਹਨਾਂ ਨਾਲ ਸਹਿਮਤੀ ਪ੍ਰਗਟਾਉਂਦੇ ਹੋਏ ਮੀਟਿੰਗ ਲਈ ਸੀ। ਪਰ ਉਸ ਮੀਟਿੰਗ ਨੂੰ 15 ਤਰੀਕ ਦੇ ਲਾਠੀ ਚਾਰਜ ਨਾਲ ਸਾਡੇ ਸਾਥੀਆਂ ਦੇ ਸਰੀਰ ਤੇ ਪਏ ਡੰਡਿਆਂ ਦੇ ਨਿਸ਼ਾਨ ਤੇ ਪੈਰਾਂ ਤੇ ਪਏ ਛਾਲੇ ਹਜੇ ਤੱਕ ਠੀਕ ਨਹੀਂ ਹੋਏ, ਵੀ ਪੰਜਾਬ ਸਰਕਾਰ 3 ਮਿੰਟ ਨਹੀਂ ਲਾਏ ਹੋਣੇ ਉਹਨੇ ਵੀ ਉਹਨੂੰ ਤਿੰਨਾਂ ਦਿਨਾਂ ਦੇ ਵਿੱਚ ਉਸ ਸਾਰੀ ਦੀ ਸਾਰੀ ਮੀਟਿੰਗ ਦਾ ਸੱਤਿਆਨਾਸ਼ ਕਰਤਾ ਤੇ ਚੱਕ ਕੇ ਅਗਲੇ ਮਹੀਨੇ ਪਾਤੀ। ਅਸੀਂ ਬੇਵਕੂਫ ਹਾਂ ਕਿ ਅਸੀਂ ਇਸ ਸਰਕਾਰ ਦੀ ਅਗਲੇ ਮਹੀਨੇ ਤੱਕ ਵੇਟ ਕਰਾਂਗੇ? 2 ਮਹੀਨੇ ਹੋ ਗਏ ਸਾਡੇ ਕੇਸ ਦੀ ਸੁਣਵਾਈ ਹੋਈ ਨੂੰ। ਰਿਵਿਊ ਪਟੀਸ਼ਨ ਦਾਇਰ ਨਾ ਕਰਨਾ ਪੰਜਾਬ ਸਰਕਾਰ ਦੀ ਉਚੇਰੀ ਸਿੱਖਿਆ ਪ੍ਰਤੀ ਜਿਹੜੀ ਸੁਹਿਰਦਤਾ ਹੈ, ਉਹਨੂੰ ਦਰਸਾਉਂਦਾ ਹੈ। ਪੰਜਾਬ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈਗੀ ਕਿ ਉਹ ਉਚੇਰੀ ਸਿੱਖਿਆ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਸੁਹਿਰਦਤਾ ਨਾਲ ਡੀਲ ਕਰ ਰਹੀ ਹੈ। ਅਸੀਂ 20 ਦਿਨਾਂ ਤੋਂ ਪਿਛਲਿਆਂ ਤੋਂ ਹੜ੍ਹਾਂ ਕਰਕੇ ਸਾਡੇ ਲੋਕਾਂ ਦੇ ਨਾਲ ਖੜੇ ਸੀ, ਕਿਸੇ ਪ੍ਰੋਟੈਸਟ ਨੂੰ ਉਲੀਕਿਆ ਨਹੀਂ। ਅੱਜ ਸਾਡੀ ਮਜਬੂਰੀ ਹੈ ਕਿ ਸਾਡੀ ਰਿਵਿਊ ਪਟੀਸ਼ਨ ਜੇਕਰ ਦਾਇਰ ਨਹੀਂ ਹੁੰਦੀ ਤਾਂ ਸਾਡੇ ਲਈ ਜਿਉਣ ਮਰਨ ਦਾ ਸਵਾਲ ਹੈ। ਪਲੱਸ ਜਿਹੜੀ ਅਗਲੀ ਗੱਲ ਹੈ ਕਿ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਾਡੀ ਰਿਵਿਊ ਪਟੀਸ਼ਨ 'ਚ ਨਾਲ ਖੜੇ, ਕਿਉਂਕਿ ਇਹ ਜਿਹੜੀ ਭਰਤੀ ਹੈ, ਇਹ ਭਰਤੀ ਸਰਕਾਰ ਦੀ ਭਰਤੀ ਹੈ। ਇੱਥੇ ਖੜੇ ਕੈਂਡੀਡੇਟਸ ਦਾ ਕੋਈ ਵੀ ਕਸੂਰ ਨਹੀਂ। ਇਹ ਸਵਾਲ ਸਾਡਾ ਸਾਡੀਆਂ ਅਦਾਲਤਾਂ ਨੂੰ ਵੀ ਹੈ ਕਿ ਕੀ ਜਿਹਦੀ ਗਲਤੀ ਹੈ, ਗਲਤੀਆਂ ਸਰਕਾਰਾਂ ਦੀਆਂ ਭੁਗਤਣ ਆਮ ਨਾਗਰਿਕ। ਇਸ ਚੀਜ਼ ਲਈ ਸਾਡਾ ਕਸੂਰ ਦੱਸਿਆ ਜਾਵੇ, ਅਸੀਂ ਚੁੱਪ ਕਰਕੇ ਘਰਾਂ ਦੇ ਅੰਦਰ ਚਲੇ ਜਾਵਾਂਗੇ, ਪਰ ਸਾਨੂੰ ਇੱਕ ਵਾਰ ਸਾਡੀ ਸਰਵਉੱਚ ਅਦਾਲਤ, ਸਾਡਾ ਪੰਜਾਬ ਸਰਕਾਰ ਸਾਨੂੰ ਸਾਡਾ ਕਸੂਰ ਦੱਸ ਦੇਵੇ, ਅਸੀਂ ਅਗਲੀ ਵਾਰ ਧਰਨੇ ਤੇ ਨਹੀਂ ਆਉਂਦੇ। ਬਸ ਸਾਡੀ ਇਹੀ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਸਾਰੀਆਂ ਜਨਤਕ ਜਮਹੂਰੀ ਜਥੇਬੰਦੀਆਂ ਨੂੰ ਕਿ ਸਾਡੀ 1158 ਫਰੰਟ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦੀ ਜੇਕਰ ਪੰਜਾਬ ਸਰਕਾਰ ਰਿਵਿਊ ਪਟੀਸ਼ਨ ਦਾਇਰ ਨਹੀਂ ਕਰਦੀ, ਤਾਂ ਫਿਰ ਸਰਕਾਰ ਆਉਂਦੇ ਐਤਵਾਰ ਤਿਆਰ ਰਵੇ। ਸੰਗਰੂਰ ਪ੍ਰਸ਼ਾਸਨ ਨੂੰ ਵੀ ਸਾਡੀ ਇਹ ਚੇਤਾਵਨੀ ਹੈ ਕਿ ਫਿਰ ਆਪਦੀ ਫੋਰਸ ਡਬਲ ਲੈ ਕੇ ਆਵੇ ਉੱਥੇ। 1158 ਪ੍ਰੋਫੈਸਰ ਆਉਣ ਵਾਲੇ ਆ ਐਤਵਾਰ। ਜੇ ਉਦੋਂ ਪਹਿਲਾਂ ਸਰਕਾਰ ਸਾਨੂੰ ਕੋਈ ਮੀਟਿੰਗ ਨਹੀਂ ਦਿੰਦੀ, ਸਾਨੂੰ ਨਹੀਂ ਮਨਜ਼ੂਰ ਕਿ ਜਿਹੜੀ ਅਗਲੇ ਮਹੀਨੇ ਸਾਨੂੰ ਮੀਟਿੰਗ ਦਿੱਤੀ ਗਈ ਆ, ਸਾਡੇ ਨਾਲ ਤੁਰੰਤ ਮੀਟਿੰਗ ਫਿਕਸ ਕੀਤੀ ਜਾਵੇ। ਜੇਕਰ ਤੁਰੰਤ ਮੀਟਿੰਗ ਨਹੀਂ ਕੀਤੀ ਜਾਂਦੀ, ਤਾਂ ਆਉਂਦਾ ਐਤਵਾਰ ਸਾਡਾ ਸੰਗਰੂਰ ਹੋਊਗਾ। ਫਿਰ ਸੰਗਰੂਰ ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਆਪਦਾ ਪੜਿਆ ਵਿਚਾਰ।
ਸਿੱਖਿਆ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਿੱਖਿਆ ਮੰਤਰੀ ਜੀ, ਦੇਖੋ, ਸਾਨੂੰ ਨਹੀਂ ਪਤਾ ਕਿ ਉਹ ਸਿੱਖਿਆ ਮੰਤਰੀ ਕਰਦਾ ਕੀ ਹੈ। ਉਹ ਬੰਦੇ ਸਿੱਖਿਆ ਮੰਤਰੀ ਨੂੰ ਇੰਨੀ ਕੁ ਵੀ, ਇਸ ਗੱਲ ਤੇ ਮੈਂ ਕਹਿਣਾ ਚਾਹੂੰਗੀ ਕਿ ਜਿੱਦਣ ਸਾਡੇ ਕੇਸ ਦੀ ਸੁਣਵਾਈ ਹੋਈ, ਸਿੱਖਿਆ ਮੰਤਰੀ ਨੇ ਪੂਰਾ ਢੋਂਗ ਰਚਿਆ, ਐਡੀ ਫੋਟੋ ਪਾਈ ਵੀ ਭਾਈ ਆ ਫੋਨ ਤੇ ਰੱਖ ਕੇ ਸੁਣੀ ਜਾਨਾ ਕਿ ਇਹਨਾਂ ਦੇ ਕੇਸ ਦਾ ਕੀ ਬਣਦਾ। ਫਿਰ ਨਾਲੇ ਨਾਲ ਟਵੀਟ ਆਉਂਦਾ ਵੀ ਅਸੀਂ ਇਹਨਾਂ ਲਈ ਅਗਲੇ ਕਾਨੂੰਨੀ ਚਾਰਾਜੋਈਆਂ ਵਰਤਾਂਗੇ। ਕਿਹੜੀਆਂ ਚਾਰਾਜੋਈਆਂ ਵਰਤੀਆਂ? ਸੰਗਰੂਰ ਚ ਗਿਆ ਤੇ ਤਾਂ ਲਾਠੀਆਂ ਵਰ੍ਹਾਤੀਆਂ, ਉਹ ਵੀ 2 ਮਹੀਨਿਆਂ ਬਾਅਦ। ਸਾਡਾ ਕਸੂਰ ਤਾਂ ਦੱਸੇ ਸਿੱਖਿਆ ਮੰਤਰੀ ਕੀ ਹੈ। ਤੇ ਜੇ ਸਿੱਖਿਆ ਮੰਤਰੀ ਨੂੰ ਇਹ ਵਹਿਮ ਹੈ ਕਿ ਇਹ ਆਈਂ ਇਹਨਾਂ ਨੂੰ ਲਟਕਾ ਲਟਕਾ ਕੇ ਮੈਂ ਪਾਸੇ ਲੈ ਜਾਊਂਗਾ, ਤਾਂ 2027 ਦੂਰ ਨਹੀਂ ਹੈਗਾ। ਸਿੱਖਿਆ ਮੰਤਰੀ ਇਹ ਪੱਲੇ ਬੰਨ੍ਹ ਲੇ। ਇਹ ਚੇਤਾਵਨੀ ਹੈ ਪੰਜਾਬ ਸਰਕਾਰ ਨੂੰ ਕਿ ਸਾਡੀ ਰਿਵਿਊ ਪਟੀਸ਼ਨ ਦੇ ਲਈ ਸਾਨੂੰ ਤੁਰੰਤ ਮੀਟਿੰਗ ਦਿੱਤੀ ਜਾਵੇ। ਜੇ ਤੁਰੰਤ ਮੀਟਿੰਗ ਨਹੀਂ ਦਿੱਤੀ ਜਾਂਦੀ, ਤਾਂ ਫਿਰ ਸੰਡੇ ਦਾ ਪ੍ਰੋਟੈਸਟ ਸਾਡਾ ਸੰਗਰੂਰ ਹੀ ਹੋਊ।
ਹਾਂਜੀ ਮੈਡਮ, ਕੀ ਨਾਮ ਆ ਜੀ ਤੁਹਾਡਾ ਤੇ ਇਸ ਮੁੱਦੇ ਉੱਤੇ ਤੁਹਾਡਾ ਕੀ ਕਹਿਣਾ ਜੀ?
ਮੇਰਾ ਨਾਮ ਡਾਕਟਰ ਗੀਤਾਂਜਲੀ ਹੈ।
ਜੀ।
ਅਸੀਂ 1158 ਅਸਿਸਟੈਂਟ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਅੱਜ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਤੋਂ ਇਕੱਠੇ ਹੋ ਕੇ ਇੱਥੇ ਅਰਥੀ ਫੂਕ ਮੁਜ਼ਾਹਰਾ ਕਰਨ ਆਏ ਹਾਂ। ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸੁਪਰੀਮ ਕੋਰਟ ਨੇ ਸਾਡੀ ਭਰਤੀ ਨੂੰ ਇਹ ਕਹਿ ਕੇ ਰੱਦ ਕਰ ਦਿੱਤਾ ਕਿ ਇਹਦੇ ਵਿੱਚ ਨਿਯਮਾਂ ਦੀ ਪਾਲਣਾ ਨਹੀਂ ਹੋਈ। ਮੇਰਾ ਸਵਾਲ ਇੱਕੋ ਇੱਕ ਹੈ ਕਿ ਰਸਤਾ ਸਰਕਾਰ ਨੇ ਬਣਾਇਆ ਸੀ ਤਾਂ ਖੋਟ ਦਾ ਜਵਾਬ ਸਰਕਾਰ ਤੇ ਅਧਿਕਾਰੀਆਂ ਤੋਂ ਮੰਗਿਆ ਜਾਵੇ, ਨਾ ਕਿ ਉਸ ਰਸਤੇ ਤੇ ਚੱਲ ਕੇ ਜ਼ਖਮੀ ਹੋਏ 1158 ਨੌਜਵਾਨਾਂ ਤੋਂ। ਸਾਡੀ ਇੱਕੋ ਇੱਕ ਮੰਗ ਹੈ, ਇਨਸਾਫ। ਸਾਨੂੰ ਸਿਰਫ ਤੇ ਸਿਰਫ ਇਨਸਾਫ ਚਾਹੀਦਾ ਹੈ। ਕਾਨੂੰਨ ਨਿਯਮ ਬਣਾਉਣ ਦਾ ਹੱਕ ਸਾਨੂੰ ਨਹੀਂ, ਨਾ ਹੀ ਸਾਨੂੰ ਉਹਨਾਂ ਨੂੰ ਤੋੜਨ ਦਾ ਹੱਕ ਸੀ, ਤੇ ਸਜ਼ਾ ਸਾਨੂੰ ਕਿਉਂ? ਇਹ ਮੁੱਦਾ ਸਿਰਫ ਤੇ ਸਿਰਫ 1158 ਨੌਜਵਾਨਾਂ ਦੀ ਰੋਜ਼ਗਾਰ ਦਾ ਮੁੱਦਾ ਨਹੀਂ, ਪੰਜਾਬ ਦੇ ਭਵਿੱਖ ਨੂੰ ਬਚਾਉਣ ਦਾ ਮੁੱਦਾ ਹੈ, ਪੰਜਾਬ ਦੀ ਉਚੇਰੀ ਸਿੱਖਿਆ ਦਾ ਮੁੱਦਾ ਹੈ, ਪੰਜਾਬ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਭਵਿੱਖ ਦਾ ਮੁੱਦਾ ਹੈ ਜੋ ਸਰਕਾਰੀ ਕਾਲਜਾਂ 'ਚ ਪੜ੍ਹਦੇ ਨੇ। ਜਦੋਂ ਨਿਆਂ ਸਿਰਫ ਤੇ ਸਿਰਫ ਨਿਯਮਾਂ ਦੀ ਗੱਲ ਕਰੇ ਤੇ ਇਨਸਾਨੀ ਦਰਦ ਨੂੰ ਅਣਦੇਖਾ ਕਰ ਦੇਵੇ, ਤਾਂ ਉਹ ਨਿਆਂ ਨਿਆਂ ਨਹੀਂ, ਜ਼ਬਰ ਹੁੰਦਾ ਹੈ। ਤੇ ਅਸੀਂ 1158 ਲਾਇਬ੍ਰੇਰੀਅਨ ਫਰੰਟ ਅਸਿਸਟੈਂਟ ਪ੍ਰੋਫੈਸਰ ਇਸ ਜ਼ਬਰ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ।
ਅਸੀਂ ਸਿੱਖਿਆ ਮੰਤਰੀ ਨੂੰ, ਭਗਵੰਤ ਮਾਨ ਨੂੰ ਇੱਕੋ ਇੱਕ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡੀ ਰਿਵਿਊ ਪਟੀਸ਼ਨ ਨੂੰ ਫਾਈਲ ਕੀਤਾ ਜਾਵੇ ਤੇ ਸੁਪਰੀਮ ਕੋਰਟ ਵੀ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰੇ। ਤੇ ਜੇਕਰ ਸਾਡੀ ਰੱਦ ਕੀਤੀ ਹੋਈ ਮੀਟਿੰਗ ਸਾਨੂੰ ਜਲਦ ਤੋਂ ਜਲਦ ਨਹੀਂ ਦਿੱਤੀ ਜਾਂਦੀ, ਤਾਂ ਆਉਂਦੇ ਇਤਵਾਰ ਨੂੰ ਫਿਰ ਅਸੀਂ ਸਾਰਾ 1158 ਲਾਇਬ੍ਰੇਰੀਅਨ ਫਰੰਟ ਅਤੇ ਸਰਕਾਰੀ ਸਹਾਇਕ ਪ੍ਰੋਫੈਸਰ ਫਰੰਟ ਸੰਗਰੂਰ ਪਹੁੰਚ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਅਸੀਂ ਸਾਰੇ ਆ ਰਹੇ ਹਾਂ। ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਤ ਬੈਂਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਰਿਵਿਊ ਪਟੀਸ਼ਨ ਦਾਇਰ ਕਰੋ!
ਦਾਇਰ ਕਰੋ, ਦਾਇਰ ਕਰੋ!
ਰਿਵਿਊ ਪਟੀਸ਼ਨ ਫਾਈਲ ਕਰੋ!
ਦਾਇਰ ਕਰੋ, ਦਾਇਰ ਕਰੋ! ਸਾਡਾ ਹੱਕ ਸਾਡਾ ਹੱਕ ਇੱਥੇ ਰੱਖ!
ਇੱਥੇ ਰੱਖ!